ਮਾਮਲਾ ਬਟਾਲਾ ਦੇ ਅਹਿਮਦਾਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਗਰੀਬ ਪਰਿਵਾਰ ਦਾ ਪੰਦਰਾਂ ਮਹੀਨੇ ਪਹਿਲਾਂ ਛੋਟਾ ਪੁੱਤ ਨਸ਼ੇ ਦੀ ਭੇਟ ਚੜ੍ਹ ਗਿਆ ਸੀ ਅਤੇ ਹੁਣ ਵੱਡਾ ਪੁੱਤ ਲਾਪਤਾ ਹੋ ਗਿਆ ਹੈ। ਉਸ ਦਾ ਕੋਈ ਪਤਾ ਨਹੀਂ ਲੱਗ ਰਿਹਾ। ਘਰਵਾਲੀ, ਭੈਣ ਅਤੇ ਬਜ਼ੁਰਗ ਮਾਪਿਆਂ ਨੇ ਰੋ ਰੋ ਬੁਰਾ ਹਾਲ ਹੈ। ਘਰਵਾਲੀ ਅਤੇ ਬਜ਼ੁਰਗ ਮਾਂ-ਬਾਪ ਦਾ ਕਹਿਣਾ ਹੈ ਕਿ ਘਰੋਂ ਪੁੱਤ ਹਰ ਰੋਜ਼ ਦੀ ਤਰ੍ਹਾਂ ਦਸ ਵਜੇ ਕੰਮ ਤੇ ਨਿਕਲਿਆ ਸੀ ਅਤੇ ਸ਼ਾਮ ਛੇ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਕੰਮ ਤੋਂ ਵਾਪਸ ਆ ਗਿਆ ਸੀ, ਪਰ ਘਰ ਨਹੀਂ ਆਇਆ। ਸਾਨੂੰ ਕੁਝ ਨੌਜਵਾਨਾਂ ਉੱਤੇ ਸ਼ੱਕ ਹੈ, ਜਿਨ੍ਹਾਂ ਦਾ ਨਾਮ ਅਸੀਂ ਪੁਲਿਸ ਨੂੰ ਸ਼ਿਕਾਇਤ ਵਿੱਚ ਲਿਖਾਇਆ ਗਿਆ ਹੈ, ਪਰ ਪੁਲਿਸ ਵੱਲੋਂ ਸਹੀ ਤਰੀਕੇ ਦੇ ਨਾਲ ਸਾਡੇ ਪੁੱਤ ਦੀ ਭਾਲ ਨਹੀਂ ਕੀਤੀ ਜਾ ਰਹੀ। ਅੱਜ ਪੰਦਰਾਂ ਦਿਨ ਹੋ ਗਏ ਹਨ, ਪੁਲਿਸ ਉਹਨਾਂ ਨੌਜਵਾਨਾਂ ਨੂੰ ਫੜ ਕੇ ਲਿਆਂਦੀ ਹੈ ਅਤੇ ਛੱਡ ਦਿੰਦੀ ਹੈ। ਜੇਕਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਵੇ ਤਾਂ ਜ਼ਰੂਰ ਸਾਡੇ ਪੁੱਤ ਦੇ ਗੁੰਮ ਹੋਣ ਦਾ ਸੁਰਾਗ ਮਿਲ ਜਾਵੇਗਾ। ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਮੇਰੇ ਹਸਬੈਂਡ ਵਾ, ਉਹਨਾਂ ਦਾ ਨਾਮ ਵਿਕਰਮਜੀਤ ਸਿੰਘ ਆ।
ਕਿੰਨੇ ਦਿਨ ਹੋ ਗਏ?
ਪੰਦਰਾਂ ਦਿਨ ਹੋ ਗਏ।
ਕੋਈ ਪਤਾ ਲੱਗਿਆ ਨਾ?
ਨਹੀਂ, ਕੁਛ ਨਹੀਂ ਪਤਾ ਲੱਗਾ।
ਕੁਛ ਨਹੀਂ ਬੰਦ ਹੋਈ ਕੁਛ ਪਤਾ ਕੀ ਗੱਲ ਆ? ਉਹ ਮੈਂ ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਅਮਨ ਵਾ, ਮੇਰੇ ਹਸਬੈਂਡ ਵਾ, ਹਾਂਜੀ, ਉਹਨਾਂ ਦਾ ਨਾਮ ਵਿਕਰਮਜੀਤ ਆ। ਘਰੋਂ ਰੋਟੀ ਖਾ ਕੇ ਕੰਮ ਤੇ ਗਏ ਆ, ਸ਼ਾਮ ਨੂੰ ਉਹ ਘਰ ਨਹੀਂ ਆਏ ਗੇ। ਦਿਹਾੜੀ ਲਾ ਕੇ ਤੇ ਬਾਅਦ 'ਚ ਜਲੇਬੀਆਂ ਵਾਲੇ ਚੌਂਕ ਉਤਰ ਗਏ। ਹਾਂਜੀ, ਉਹਨਾਂ ਦਾ ਕੋਈ ਪਤਾ ਨਹੀਂ ਗਾ, ਅੱਜ ਪੰਦਰਾਂ ਦਿਨ ਹੋ ਗਏ ਆ, ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ, ਕਿੱਥੇ ਨਹੀਂ ਗਏ ਗੇ।
ਕਿਸੇ ਨਾਲ ਕੋਈ ਲੜਾਈ ਝਗੜਾ ਤੁਹਾਡੇ ਨਾਲ ਜਾਂ ਤੁਹਾਡੇ
ਨਹੀਂ, ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ, ਕੋਈ ਲਾਗ ਡਾਟ ਨਹੀਂ ਕਿ ਹਾਂਜੀ, ਹੱਸਦੇ ਖੇਡਦੇ ਕੰਮ ਤੇ ਗਏ ਆ, ਕੋਈ ਘਰੇ ਨਹੀਂ ਕਿਸੇ ਨਾਲ ਬੋਲਚਾਲ ਹੋਈ ਆ। ਹਾਂਜੀ, ਡੈਡੀ ਉਹਨਾਂ ਨਾਲ ਕੰਮ ਤੇ ਗਏ ਬਸ ਬਸ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿਤੇ ਜਲੇਬੀਆਂ ਵਾਲੇ ਚੌਂਕ ਉਤਰੇ, ਉਦੋਂ ਬਾਅਦ ਘਰ ਨਹੀਂ ਹੋਏ ਗੇ। ਅੱਜ ਪੰਦਰਾਂ ਦਿਨ ਹੋ ਗਏ ਉਹਨਾਂ ਨੂੰ ਘਰੋਂ ਗਿਆ ਨੂੰ।
ਪਰਿਵਾਰ ਨੂੰ ਜਾਂ ਕਿਸੇ ਲੱਭਣ ਦੀ ਕੋਸ਼ਿਸ਼ ਕੀਤੀ ਰਿਸ਼ਤੇਦਾਰਾਂ ਵੱਲ ਜਾਂ?
ਹਾਂਜੀ, ਅਸੀਂ ਸਾਰੇ ਰਿਸ਼ਤੇਦਾਰਾਂ 'ਚ ਫੋਨ ਕੀਤੇ, ਉਹ ਤਾਂ ਆ ਵੀ ਤੜਕੇ ਸਵੇਰ ਨੂੰ ਸਾਰੀ ਰਾਤ ਵੀ ਲੱਭਦੇ ਰਹੇ। ਤੜਕੇ ਫੇਰ ਅਸੀਂ ਚਾਰ ਵਜੇ ਉੱਠ ਕੇ ਮੇਰੇ ਸਹੁਰਾ ਹੋਣੀ ਤੇ ਮੇਰੀਆਂ ਨਨਾਣਾਂ, ਅਸੀਂ ਚਾਰੇ ਲੱਭਣ ਗਏ ਸ਼ਹਿਰੋਂ ਬਟਾਲੇ, ਸਾਨੂੰ ਕਿਤੇ ਨਹੀਂ ਲੱਭੇ। ਅਸੀਂ ਥੱਕ ਹੰਬ ਕੇ ਘਰੇ ਆ ਗਏ। ਅਸੀਂ ਸਵੇਰ ਨੂੰ ਪੁਲਿਸ ਕੋਲ ਗਏ ਕੋਟਲੇ, ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਕੀਤੀ। ਉਹ ਕਹਿੰਦੇ ਸਿਵਲ 'ਚ ਹੋਣੀ ਆ। ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ। ਅੱਜ ਪੰਦਰਾਂ ਦਿਨ ਹੋ ਗਏ ਆ ਲਾਪਤਾ ਹੋਇਆ ਨੂੰ।
ਕੀ ਮੰਗ ਕੀ ਕਰਦੇ?
ਮੰਗ ਕੋਈ ਨਹੀਂ, ਸਾਨੂੰ ਇਨਸਾਫ ਚਾਹੀਦਾ ਬਸ।
ਗੱਲਬਾਤ ਕੁਛ ਨਹੀਂ ਹੋਈ ਜੀ। ਘਰੋਂ ਗਿਆ ਵਾ, ਕੰਮ ਕਰਨ ਗਿਆ ਵਾ, ਹੱਸ ਖੇਡਦਾ ਗਿਆ, ਰੋਟੀ ਲੈ ਕੇ ਗਿਆ ਵਾ। ਉੱਥੋਂ ਕੰਮ ਕਰਕੇ ਆਇਆ ਵਾ, ਸ਼ਾਮਾਂ ਨੂੰ ਛੇ ਵਜੇ ਉਤਰਿਆ ਉੱਥੋਂ। ਉਦੋਂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਵੀ ਇੱਥੇ ਆ ਗਿਆ ਵਾ ਮਾਨ ਨਗਰ। ਮਾਨ ਨਗਰੋਂ ਨਹੀਂ, ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ, ਕਿੱਥੇ ਨਹੀਂ ਬੰਦਾ ਸਾਡਾ ਹੈਗਾ।
ਕੰਮ ਕੀ
ਕੰਮ ਲੇਬਰ ਦਾ ਕੰਮ ਕਰਦਾ ਸੀ। ਦੋਵੇਂ ਪਿਓ ਪੁੱਤ ਅਸੀਂ ਲੇਬਰ ਦਾ ਕੰਮ ਕਰਦੇ ਹਾਂ, ਦਿਹਾੜੀ ਲਾ ਕੇ ਆਣ ਕੇ ਘਰ ਲੈ ਚਲਾਉਂਦੇ ਹਾਂ।
ਪੁਲਿਸ ਨੂੰ ਸ਼ਿਕਾਇਤ ਕਰਾਈ ਲਿਖਾਈ?
ਪੁਲਿਸ ਨੂੰ ਸ਼ਿਕਾਇਤ ਵੀ ਲਗਾਈ ਆ, ਅੱਜ ਪੰਦਰਾਂ ਦਿਨ ਹੋ ਗਏ ਆ, ਕੁਛ ਨਹੀਂ ਸਾਡਾ ਇਨਸਾਫੀ ਨਹੀਂ ਮਿਲ ਰਹੀ। ਕੁਛ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ। ਉਹ ਬਿਆਨ ਵੀ ਦਿੰਦੇ ਆ ਵੀ ਇਹ ਸ਼ੇਰਾ ਮਾਲ ਆ, ਉਹ ਸਕੂਟਰੀ ਤੇ ਬਾਲ ਕੇ ਲੈ ਕੇ ਗਿਆ ਵਾ, ਪਤਾ ਨਹੀਂ ਕਿੱਧਰ ਲੈ ਕੇ ਗਿਆ, ਕਿੱਧਰ ਨਹੀਂ ਲੈ ਕੇ ਗਿਆ। ਸਾਨੂੰ ਇਹ ਚਾਹੀਦਾ, ਇਨਸਾਫ ਚਾਹੀਦਾ ਵੀ ਇਹਦੇ ਕੋਲ ਪੁੱਛੋ, ਇਹਨੂੰ ਫੜ ਵੀ ਸਕਦੀ ਆ ਪੁਲਿਸ। ਪੁਲਿਸ ਇਹ ਕਪਾਲ ਚੋਂ ਬੰਦਾ ਕੱਢ ਸਕਦੀ ਆ, ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਇਹਨਾਂ ਨੂੰ? ਸਾਡੇ ਬੰਦੇ ਦਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਵੀ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ। ਸਾਨੂੰ ਇਹਦੇ ਨਸ਼ਾ ਵੀ ਇਹਦੇ ਕੋਲ ਮਿਲਣੀ ਚਾਹੀਦੀ ਹੈ ਨਾ, ਵੀ ਇਹਨੂੰ ਛੇਤੀ ਤੋਂ ਛੇਤੀ ਇਹਨੂੰ ਫੜਨਾ ਚਾਹੀਦਾ, ਪੁਲਿਸ ਨੂੰ ਚਾਹੀਦਾ ਵਾ। ਹਾਂਜੀ, ਸਾਡੀ
ਅਜੇ ਪਹਿ- ਪਹਿਲਾਂ ਦੁੱਖ ਨਹੀਂ ਭੁੱਲਿਆ।
ਜੀ ਹਜੇ ਪਹਿਲੇ ਸਾਡਾ ਪੰਦਰਾਂ ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ, ਕਿਸੇ ਨੇ ਉਹਨੂੰ ਵੀ ਮਾਰਿਆ ਵਾ। ਉਹਦੇ ਬਾਰੇ ਵੀ ਅਸੀਂ ਪੁਲਿਸ ਕੋ, ਐਸਐਸਪੀ ਕੋ, ਜਿੱਥੋਂ ਮਰਜ਼ੀ ਘੁੰਮਦੇ ਫਿਰਦੇ ਰਹੇ ਆ, ਉਹਦਾ ਵੀ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਉਹਦਾ ਵੀ। ਉਹ ਦੋਸ਼ੀ ਵੀ ਹੈਗੇ ਧਾਰੀਵਾਲ ਦੇ ਦੋਸ਼ੀ ਸੀ, ਖੁੰਡੇ ਦੇ, ਉਹਨਾਂ ਮਾਰਿਆ, ਤਿੰਨਾਂ ਪਿਓ ਪੁੱਤਾਂ ਨੇ ਮਾਰਿਆ ਉਹਨਾਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਜੇ ਕਿਤੇ ਵੀ ਹੈਗਾ ਵਾ, ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਸਾਨੂੰ ਬੱਚਾ ਬੱਚਾ ਸਾਨੂੰ ਚਾਹੀਦਾ ਵਾ, ਦੇਣਾ ਚਾਹੀਦਾ ਵਾ। ਇਹਦੇ ਵਿੱਚ ਸਾਨੂੰ ਇਨਸਾਫੀ ਚਾਹੀਦੀ ਹੈ, ਪੁਲਿਸ ਸਾਨੂੰ ਇਨਸਾਫੀ ਦੇਣੀ ਚਾਹੀਦੀ। ਅਸੀਂ ਇਹ ਆ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁਲਿਸ ਕੋ ਆ ਜਾਂਦੇ ਹਾਂ, ਕੁਛ ਨਹੀਂ ਸਾਨੂੰ ਦੱਸ ਰਹੀ ਪੁਲਿਸ ਵੀ ਇਹ ਬੰਦਾ ਨਹੀਂ ਹੈਗਾ ਵਾ ਕਿ ਨਹੀਂ ਹੈਗਾ। ਭੁੱਖੇ ਧਿਆਏ ਘਰ ਘਰੋਂ ਆ ਗਏ ਆ, ਪੰਦਰਾਂ ਦਿਨ ਹੋ ਗਏ ਆ ਘਰ ਉਹਦੇ ਮਗਰ ਭੱਜੇ ਫਿਰਦੇ ਆ। ਹੁਣ ਘਰ ਇਹਦੇ ਵਿੱਚ ਕਿੱਦਾਂ ਚੱਲੂਗਾ ਸਾਡਾ ਜੀ? ਜੇ ਅਸੀਂ ਪੰਦਰਾਂ ਦਿਨ ਦੇ ਵਿੱਚ ਇੱਥੇ ਕ- ਉਹਦੇ ਮਗਰ ਭੱਜੇ ਫਿਰਦੇ ਆ, ਸਾਨੂੰ ਪੰਦਰਾਂ ਦਿਨਾਂ ਦੇ ਵਿੱਚ ਹਜੇ ਕੋਈ ਇਨਸਾਫ ਨਹੀਂ ਮਿਲਿਆ ਤੇ ਮਿਲਣਾ ਕਦੋਂ ਆ ਜੀ?
ਨਸ਼ਾ ਪੱਤਾ ਕਰਦਾ ਸੀ ਕੋਈ ਪਹਿਲਾ ਮੁੰਡਾ ਜਾਇਆ ਵਾ?
ਨਸ਼ਾ ਪੱਤਾ ਕਰਦਾ ਸੀ ਇਹ, ਥੋੜਾ ਨਸ਼ਾ ਪੱਤਾ ਕਰਦਾ ਸੀ। ਅਸੀਂ ਇਹ ਨਹੀਂ ਆਂਦੇ ਵੀ ਨਸ਼ਾ ਪੱਤਾ ਨਹੀਂ ਕਰਦਾ। ਉੱਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈ ਆ, ਬੰਦਾ ਜਿੰਦਾ ਬਾ ਉੱਥੇ ਬੈਠਾ ਵਾ ਕੰਧ ਦੇ ਨਾਲ ਲੱਗ ਕੇ, ਪਾਣੀ ਤਾਂ ਪਿਆਇਆ ਵਾ, ਬਲ ਗੱਲਬਾਤ ਕਰ ਰਿਹਾ। ਉਦੋਂ ਬਾਅਦ ਪਤਾ ਨਹੀਂ ਲੱਗਾ ਵੀ ਇਹ ਸ਼ੇਰਾ ਮਾਲ ਕਿੱਧਰ ਲੈ ਗਿਆ, ਕਿੱਧਰ ਨਹੀਂ ਲੈ ਕੇ ਗਿਆ। ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ। ਇਹਦੇ ਬਾਰੇ ਪੁਲਿਸ ਨਹੀਂ ਸਾਨੂੰ ਕੋਈ ਦੱਸ ਰਹੀ ਵੀ ਸਾਨੂੰ ਇਨਸਾਫੀ ਚਾਹੀਦੀ ਆ। ਪੁਲਿਸ ਨੂੰ ਚਾਹੀਦਾ ਇਨਸਾਫੀ ਮਿਲਣੀ ਚਾਹੀਦੀ ਆ।
ਇੱਕ ਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਅਹਿਮਦਾਬਾਦ, ਉਹਨੇ ਆਪਣੀ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ, ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਂ ਜਿਹੜਾ ਉਹ ਨੋਮੀਨੇਟ ਕੀਤਾ ਹੈ। ਇੱਕ ਤੇ ਸ਼ੇਰਾ ਹਸਨਪੁਰੀਆ, ਇੱਕ ਅਹਿਮਦਾਬਾਦ ਦਾ ਜੋਬਨ। ਤੇ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਹੈ ਵਿੱਕੀ ਦੀ, ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ। ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ।
ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਬਣਦੀ ਕਾਰਵਾਈ ਸੀ, ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਨੌ ਸੱਤ ਚੌਵੀ ਇੱਕ ਸੌ ਸਤਾਈ ਬੀ ਐਨ ਐਸ ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਸੀ ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ, ਸ਼ੇਰਾ ਹਸਨਪੁਰੀਆ ਤੇ ਜੋ ਬੰਦੇ ਅਹਿਮਦਾਬਾਦ ਦੇ ਖਿਲਾਫ। ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ। ਜਿਨ੍ਹਾਂ ਜਿਨ੍ਹਾਂ ਦਾ ਵੀ ਉਹ ਨਾਂ ਲੈਂਦੇ ਰੋਜ਼ ਅਸੀਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਸਖਤੀ ਨਾਲ ਕਰ ਰਹੇ ਹਾਂ ਤੇ ਆਸ ਹੈ, ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ, ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਗ ਸਕੇ।
ਸਰ, ਜਿਸ ਤਰੀਕੇ ਨਾਲ ਨੌਜਵਾਨ ਘਰੋਂ ਜਾਂਦਾ, ਕੋਈ ਨਸ਼ੇ ਦਾ ਆਦੀ ਜਾਂ ਕੋਈ ਨਸ਼ੇ ਦੀ ਕੋਈ ਐਸੀ ਗੱਲਬਾਤ ਸਾਹਮਣੇ ਆਈ ਕਿ ਨਸ਼ਾ ਨਸ਼ਾ ਕਰਦਾ?
ਨਹੀਂ, ਅਜੇ ਤੱਕ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ, ਪਰ ਲੇਕਿਨ ਜਿਉਂ ਜਿਉਂ ਤਫਤੀਸ਼ ਚੱਲਦੀ ਏ, ਜੇ ਇਨ ਫਿਊਚਰ ਕੋਈ ਤੱਥ ਸਾਹਮਣੇ ਆਉਂਦੇ ਨੇ ਤੇ ਜ਼ਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਵੇ।